ਸਤਿ ਸ੍ਰੀ ਅਕਾਲ, Nawan Zamana T V ਵਿੱਚ ਤੁਹਾਡਾ ਸਵਾਗਤ ਹੈ। ਸਾਥੀਓ, ਲਗਾਤਾਰ ਪੈ ਰਹੇ ਮੀਂਹ ਕਾਰਨ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਲੁਧਿਆਣਾ ਦੇ ਬੁਢਾ ਦਰਿਆ ਦਾ ਪਾਣੀ ਵੀ ਲੋਕਾਂ ਦੇ ਘਰਾਂ ਵਿੱਚ ਵੜਨਾ ਸ਼ੁਰੂ ਹੋ ਗਿਆ ਹੈ। ਸਾਡੇ ਪੱਤਰਕਾਰ ਮਨਿੰਦਰ ਭਾਟੀਆ ਨੇ ਕਮਿਊਨਿਸਟਾਂ ਦੀ ਟੀਮ ਨਾਲ ਅੱਜ ਇੱਕ ਮੁਹੱਲੇ ਦਾ ਦੌਰਾ ਕੀਤਾ। ਪੇਸ਼ ਹੈ ਉਹਨਾਂ ਦੀ ਰਿਪੋਰਟ।
ਅੱਜ ਖੜੇ ਆ ਸ਼ੇਰੇ ਪੰਜਾਬ ਨਗਰ ਹੈ, ਇਹ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ, ਅ, ਜੋ ਅੱਖਾਂ ਦੇ ਡਾਕਟਰ ਨੇ, ਡਾਕਟਰ ਅਨੁਰਾਗ ਦੀ ਬੈਕ ਸਾਈਡ ਪੈਂਦੀ ਹੈ। ਔਰ ਇਹ ਜਿਹੜਾ ਮਹੱਲਾ ਹੈ, ਇਹ ਇਲਾਕਾ ਨਾਲੇ ਦੇ ਬਿਲਕੁਲ ਉੱਤੇ ਹੈ। ਸ਼ੇਰੇ ਪੰਜਾਬ ਨਗਰ ਜਿਹੜਾ ਹੈ, ਉੱਥੇ ਨਾਲੇ ਦੇ ਉੱਤੋਂ ਓਵਰਫਲੋ ਕਰਕੇ ਆ ਦੇਖੋ ਜਿਹੜਾ ਪਾਣੀ ਹੈ, ਓਵਰਫਲੋ ਕਰਕੇ ਪਾਣੀ ਆ ਗਿਆ ਔਰ ਇਹ ਘਰਾਂ ਦੇ ਵਿੱਚ, ਆਹ ਘਰ ਹੈ, ਇਹਦੇ ਨਾਲ ਅੱਗੇ ਤਿੰਨ ਚਾਰ ਪੰਜ ਘਰ ਨੇ, ਉਹ ਸਾਰੇ ਘਰਾਂ ਦੇ ਅੰਦਰ ਐਂਟਰ ਕਰ ਗਿਆ। ਦੇਖੋ ਨਾ, ਸਮਾਨ ਸਾਰਾ ਭਿੱਜ ਗਿਆ ਔਰ ਘਰ ਵਾਲੇ ਬਿਲਕੁਲ ਬਾਹਰ ਆ ਗਏ ਨੇ। ਸੋ ਅਸੀਂ ਇੱਥੇ ਦੇਖਣ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਜਿਵੇਂ ਜਿਵੇਂ ਪਾਣੀ ਵਧਣਾ ਹੈ, ਇਹ ਪਾਣੀ ਅੰਦਰ ਆਏਗਾ, ਇਸ ਦਾ ਇੱਥੇ ਇੰਤਜ਼ਾਮ ਰੋਕ ਲਾਈ ਜਾਵੇ ਤਾਂ ਕਿ ਇੱਥੇ ਕੋਈ ਅ, ਰੇਤੇ ਦੀਆਂ ਬੋਰੀਆਂ ਦੀ ਜਾਂ ਹੋਰ ਮਲਬੇ ਦੀ ਇੱਥੇ ਰੋਕ ਲਾਈ ਜਾਵੇ। ਤੇ ਮੈਨੂੰ ਪਤਾ ਲੱਗਿਆ ਕਿ ਇਲਾਕੇ ਦੇ ਜਿਹੜੇ ਕਾਉਂਸਲਰ ਆ, ਉਹ ਵੀ ਸਵੇਰੇ ਆਏ ਆ। ਅਸੀਂ ਉਹਨਾਂ ਨੂੰ ਵੀ ਦੁਬਾਰਾ ਬੇਨਤੀ ਕਰਾਂਗੇ ਕਿ ਇੱਥੇ ਆ ਕੇ ਇਸ ਇਸ ਇਲਾਕੇ ਨੂੰ, ਕਿਉਂਕਿ ਜਿਵੇਂ ਜਿਵੇਂ ਪਿੱਛੋਂ ਪਾਣੀ ਵਧੇਗਾ, ਇਹ ਸਾਰਾ ਪਾਣੀ ਬਾਹਰ ਆਉਣਾ ਹੈ। ਇਸ ਕਰਕੇ ਇਹਦਾ ਇੰਤਜ਼ਾਮ ਪਹਿਲਾਂ ਹੀ ਕੀਤਾ ਜਾਵੇ ਔਰ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਸ ਦਾ ਜਲਦੀ ਤੋਂ ਜਲਦੀ ਔਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਔਰ ਇਹ ਭਾਰਤੀ ਕਮਿਊਨਿਸਟ ਪਾਰਟੀ ਲੁਧਿਆਣਾ ਦੀ ਟੀਮ, ਡਾਕਟਰ ਅਰੁਣ ਮਿੱਤਰਾ ਨੇ, ਮੈਂ ਐਮ ਐਸ ਭਾਟੀਆ, ਸੰਜੀਤ ਹੈ, ਇਹ ਆਪਣਾ ਰਾਮੂ ਹੈ, ਰਾਮ ਸੁਰੇਸ਼ ਵਰਮਾ ਔਰ ਰਾਮ ਖਿਲਾਵਨ ਹੈ, ਔਰ ਇਹ ਸਾਰੀ ਟੀਮ ਜਿਹੜੀ ਆਈ ਹੈ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ। ਇਹ ਕੌਂਸਲਰ ਦੇ ਜਿਹੜੇ ਸਹਾਇਕ ਨੇ, ਉਹਨਾਂ ਦੇ ਬ੍ਰਦਰ ਨੇ, ਉਹ ਆਏ ਨੇ ਪਿੰਟੀ ਸ਼ਾਹ ਜੀ, ਔਰ ਹੁਣੇ ਅਹ, ਜਿਹੜੇ ਜੁਆਇੰਟ ਕਮਿਸ਼ਨਰ ਨੇ, ਉਹ ਵੀ ਇੱਥੇ ਆਏ ਨੇ, ਸੇਖੋਂ ਸਾਹਿਬ ਆਏ ਨੇ।
ਆਜੋ ਆਜੋ ਆਜੋ।
ਤੋ ਮੇਰਾ ਖਿਆਲ ਹੈ ਪੂਰਾ ਲੱਗੇ ਹੋਏ ਨੇ ਔਰ ਪ੍ਰਾਇੋਰਟੀ ਦੇ ਆਧਾਰ ਤੇ, ਤਾਂ ਕਿ ਇਸ ਤੋਂ ਪਹਿਲਾਂ ਕਿ ਕੋਈ ਨੁਕਸਾਨ ਹੋਏ ਉਹ ਅਸੀਂ। ਧੰਨਵਾਦ।